ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਮਾਮੂਲੀ ਤਕਰਾਰ ਤੋਂ ਬਾਅਦ ਰਿਸ਼ਤੇਦਾਰਾਂ ਵੱਲੋਂ ਹੀ ਔਰਤ ਦਾ ਕਤਲ ਕਰਨ ਦਾ ਮ੍ਰਿਤਕਾ ਦੇ ਪੁੱਤਰ ਨੇ ਲਗਾਇਆ ਦੋਸ਼। ਗੁਰਦਾਸਪੁਰ ਦੇ ਪਿੰਡ ਜਾਪੂਵਾਲ ਵਿਖੇ ਮਾਮੂਲੀ ਤਕਰਾਰ ਤੋਂ ਬਾਅਦ ਰਿਸ਼ਤੇਦਾਰਾਂ ਵੱਲੋਂ ਹੀ ਔਰਤ ਦੇ ਸਿਰ ਤੇ ਇੱਟ ਮਾਰ ਕੇ ਕਤਲ ਕਰਨ ਦਾ ਉਸਦੇ ਪੁੱਤਰ ਨੇ ਲਗਾਇਆ ਦੋਸ਼। ਮ੍ਰਿਤਕਾ ਕ੍ਰਿਸ਼ਨਾ ਦੇ ਬੇਟੇ ਜਤਿੰਦਰ ਦਾ ਕਹਿਣਾ ਹੈ ਕਿ ਉਹ ਆਪਣਾ ਮਕਾਨ ਬਣਾ ਰਹੇ ਸੀ ਤੇ ਉਸਦੇ ਚਾਚੇ ਨਾਲ ਉਹਨਾਂ ਦਾ ਪਹਿਲੇ ਵੀ ਝਗੜਾ ਚੱਲਦਾ ਆ ਰਿਹਾ ਸੀ, ਪਰ ਸਰਪੰਚ ਨੇ ਦੋਹਾਂ ਧਿਰਾਂ ਦਾ ਰਾਜੀਨਾਮਾ ਕਰਵਾ ਦਿੱਤਾ ਸੀ। ਪਰ ਅੱਜ ਜਦੋਂ ਇੱਕ ਕੰਧ ਬਣਾ ਰਹੇ ਸਨ ਤਾਂ ਚਾਚੇ ਵੱਲੋਂ ਆਪਣੇ ਜਵਾਈ ਨੂੰ ਬੁਲਾ ਲਿਆ ਗਿਆ ਤੇ ਚਾਚੇ ਦੇ ਜਵਾਈਆਂ ਨੇ ਆ ਕੇ ਝਗੜਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਉਸ ਦੀ ਮਾਂ ਕ੍ਰਿਸ਼ਨਾ ਦੇ ਸਿਰ ਤੇ ਇੱਟ ਵੱਜ ਗਈ ਤੇ ਉਸ ਨੂੰ ਤੁਰੰਤ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਦੂਜੇ ਪਾਸੇ ਸਿਵਲ ਹਸਪਤਾਲ ਗੁਰਦਾਸਪੁਰ ਦੇ ਡਿਊਟੀ ਤੇ ਤੈਨਾਤ ਡਾਕਟਰ ਦਾ ਕਹਿਣਾ ਹੈ ਕਿ ਜਦੋਂ ਕ੍ਰਿਸ਼ਨਾ ਦੇਵੀ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਉਸ ਦੀ ਪਹਿਲੇ ਹੀ ਮੌਤ ਹੋ ਚੁੱਕੀ ਸੀ। ਇਸ ਬਾਰੇ ਸੰਬੰਧਤ ਥਾਣਾ ਧਾਰੀਵਾਲ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਲਾਸ਼ ਨੂੰ ਮੁਰਦਾ ਘਰ ਵਿੱਚ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ।
ਗੱਲ ਭਾਜੀ ਕੁਛ ਨਹੀਂ, ਮੇਰੇ ਚਾਚਾ ਲੱਗਦਾ, ਉਹ ਕਮਰੇ ਬਣਾ ਰਹੇ ਸੀਗੇ। ਪਹਿਲਾਂ ਵੀ ਉਹਨਾਂ ਨੇ ਝਗੜਾ ਸਾਡੇ ਨਾਲ ਕੀਤਾ ਸੀ, ਅੰਦਰਲੀ ਚਾਰ ਇੰਚੀ ਕੰਧ ਨਾਲ ਪਰਦਾ ਕੀਤਾ ਸੀ, ਉਦੋਂ ਵੀ ਝਗੜਾ ਹੋਇਆ ਹੋਇਆ ਸਾਡਾ ਇਹਨਾਂ ਦਾ। ਸਰਪੰਚ ਸਾਹਿਬ ਨੇ ਗੱਲ ਮੁਕਾਈ ਸੀ, ਪਹਿਲਾਂ ਸਰਪੰਚ ਦਾਰਾ ਹੁੰਦਾ ਸੀ।
ਕਿਹੜਾ ਪਿੰਡ ਹੈ ਜੀ?
ਮੇਰਾ ਜਾਪੂ ਵਾਲੇ ਪਿੰਡ ਹੈ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਸੋਨੂੰ, ਉਹ ਕੱਚਾ ਪੱਕਾ ਜਤਿੰਦਰ ਕੁਮਾਰ ਆ।
ਮੰਮੀ ਦਾ ਕੀ? ਮੰਮੀ ਦਾ ਕੀ ਨਾਮ?
ਮੰਮੀ ਦਾ ਨਾਂ ਕ੍ਰਿਸ਼ਨਾ ਦੇਵੀ ਆ।
ਹੂੰ
ਫਾਦਰ ਦਾ? ਫਾਦਰ ਦਾ ਨਾਂ ਹੰਸਰਾਜ ਆ, ਉਹ ਵੀ ਡੈਥ ਹੋ ਗਈ ਦੀ ਉਹਨਾਂ ਦੀ ਪਹਿਲਾਂ ਦੀ।
ਹੂੰ
ਉਹ ਭਾਜੀ ਸਰਪੰਚ ਨੇ ਕਿਹਾ ਵੀ ਤੁਸੀਂ ਤੇਰਾ ਰਤੇ ਨਾ ਤੁਸੀਂ ਸ਼ੇਰ ਨੇ ਨਾ ਹੀ ਸ਼ੇਰ ਨੇ। ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ, ਜੋ ਕਰਤਾ ਕਰਤਾ।
ਹੂੰ
ਇਹਨਾਂ ਨੇ ਭਾਜੀ ਚਾਰ ਇੰਚੀ ਕੰਧਾਂ ਉੱਚੀਆਂ ਕਰ ਲਿਆ, ਲੈਂਟਰ ਤੱਕ ਕਰ ਲਿਆ।
ਕਿਹਨਾਂ ਨੇ?
ਮੇਰੇ ਚਾਚੇ ਉਹਨਾਂ ਨੇ।
ਕੀ ਨਾਮ ਉਹਨਾਂ ਦਾ?
ਉਹ ਦਲਦੀਪ ਕੁਮਾਰ, ਦਲੀਪ ਕੁਮਾਰ।
ਉਹ ਵੀ ਉਹ ਤੁਹਾਡੇ ਪਿੰਡ ਦੇ?
ਹਾਂਜੀ, ਮੇਰਾ ਚਾਚਾ ਗੁਆਂਢੀ ਮੇਰਾ ਸਾਡਾ।
ਹੂੰ
ਉਹਨਾਂ ਦਾ ਜਵਾਈ ਵੀ ਘਰ ਆਇਆ, ਜਵਾਈ ਸਾਰੇ ਜਵਾਈ ਭੂਏ ਚੜ੍ਹਦੇ, ਜਵਾਈ ਉਹਨਾਂ ਨੂੰ ਚੁੱਕ ਦਿੰਦੇ, ਸਾਰਾ ਕੁਛ ਉਹ ਕਰਦੇ, ਨਾਲ ਉਹ ਕਰਾਉਂਦੇ ਆ।
ਹੂੰ
ਅੱਗੇ ਵੀ ਮੇਰੀ ਮਾਂ ਉਹਨਾਂ ਨੇ ਕੁੱਟਿਆ ਵੱਡੇ ਜਵਾਈ ਨੇ, ਹੁਣ ਨਿੱਕਾ ਜਵਾਈ ਨੇ ਮਾਰਿਆ ਮੇਰੀ ਮਾਂ ਨੂੰ, ਇੱਟ ਮਾਰਤੀ ਮੇਰੀ ਮਾਂ ਦੇ ਸਿਰ 'ਚ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਭਾਜੀ ਸਾਢੇ ਬਾਰਾਂ ਇੱਕ ਵਜੇ ਦੀ ਘਟਨਾ ਹੋਈ ਆ।
ਤੁਰੰਤ ਇੱਥੇ ਲਿਆਂਦਾ ਗਿਆ ਫਿਰ?
ਹਾਂਜੀ ਹਾਂਜੀ ਭਾਜੀ, ਬੜੀ ਮੁਸ਼ਕਲ ਲਿਆਂਦਾ, ਮੇਰੀ ਮਾਂ ਦੇ ਦਮ ਤੋੜ ਗਈ, ਡੈਥ ਹੋ ਗਈ।
ਤੁਸੀਂ ਕਿੰਨੇ ਭਰਾ ਜੀ?
ਦੋ ਭਰਾ ਭਾਜੀ, ਇੱਕ ਭੈਣ, ਮੈਂ ਵੱਡਾ ਭਾਜੀ।
ਵੱਡੇ ਹੋ ਛੋਟੇ?
ਭਾਜੀ ਮੇਰੀ ਮਾਂ ਨੇ ਉਹ ਇੱਕੋ ਗੱਲ ਕੀਤੀ ਆ ਵੀ ਪੁੱਤ ਕੰਧ ਕ- ਕੰਧ ਸਿੱਧੀ ਕਰਕੇ ਕੱਢ, ਮਿਸਤਰੀ ਨੇ ਸਾਡੀ ਲੈਂਟਰ ਦੇ ਨਾਲ ਕੰਧ ਨੂੰ ਕੰਧ ਕਰ ਦਿੱਤੀ। ਮੈਂ ਮਾਤਾ ਚੱਲ ਛੱਡ ਪਰੇ, ਕੋਈ ਗੱਲ ਨਹੀਂ। ਮੈਂ ਮਿਸਤਰੀ ਸਾਹਿਬ ਸਿੱਧੀ ਕਰ ਯਾਰ ਆਪਣੀ ਕੰਧ, ਇਹਨਾਂ ਨੇ ਲਾਈਟਾਂ ਵਗਾਤੀਆਂ ਸਾਡੇ ਘਰ, ਮੇਰੀ ਮਾਤਾ ਥੱਲੇ ਪੈ ਗਈ, ਇੱਟ ਵੱਜੀ ਇੱਥੇ ਮੇਰੇ ਸਿਰ 'ਤੇ। ਮੇਰੀ ਮਾਂ।
ਪੁਲਿਸ ਨੇ ਕੋਈ ਕਾਰਵਾਈਆਂ ਤੇ ਭੇਜੇ ਤੁਸੀਂ ਗਏ?
ਹਾਂਜੀ ਹਾਂਜੀ ਭਾਜੀ।
ਕੀ ਕੀਤੀ ਪੁਲਿਸ ਨੇ ਕਾਰਵਾਈ ਕੀਤੀ ਕੋਈ?
ਭਾਜੀ ਪੁਲਿਸ ਨੇ ਕੀਤਾ, ਅੰਦਰ ਲ- ਪ- ਪਿੰਡ ਗਏ ਤੇ ਪੁਲਿਸ ਸਾ ਕਾਰਵਾਈ ਹੋਈ ਆ, ਵੇਖ ਗਏ ਸਾਰਾ ਕੁਛ।
ਹੂੰ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਭਾਜੀ ਸਾਨੂੰ ਇਨਸਾਫ ਚਾਹੀਦਾ। ਅਸੀਂ ਦੇਖੋ ਭਾਈ ਦਿਹਾੜੀਦਾਰ ਬੰਦੇ ਆ, ਅਸੀਂ ਆਪਣਾ ਮਕਾਨ ਬਣਾ ਲਿਆ, ਸਾਡੇ ਨਾਲ ਕੋਈ ਦੁਸ਼ਮਣੀ ਨਹੀਂ, ਇਹ ਸ਼ੁਰੂ ਤੋਂ ਵੈਰ ਲੈਂਦੇ ਆਏ ਭਾਜੀ ਸਾਡੇ ਨਾਲ। ਹਾਂਜੀ, ਅਸੀਂ ਕੀ ਵਿਗਾੜਿਆ ਭਾਜੀ ਇਹਨਾਂ ਦਾ? ਅਸੀਂ ਤੇ ਜਾਣਦੇ ਨਾ ਅਸੀਂ ਆਪਣੀ ਕੰਧ ਕੱਢਣੇ ਜਾਂ ਅਸੀਂ ਤਾਂ ਆਪਣਾ ਬਣਾ ਲਏ ਦਾ, ਅਸੀਂ ਕੋਈ ਵੈਰ ਨਹੀਂ, ਕੋਈ ਕੁਛ ਨਹੀਂ। ਹਾਂਜੀ, ਜਦੋਂ ਆਉਂਦੇ ਜਵਾਈ ਇਕੱਠੇ ਕਰਕੇ ਲੈ ਆਉਂਦੇ ਆ, ਕੁੜੀਆਂ ਆ ਜਾਂਦੀਆਂ, ਤੇਰਾ ਕੀ ਮਤਲਬ ਆ ਯਾਰ ਇੱਥੇ ਆਉਣ ਦਾ, ਬੋਲਣ ਦਾ ਤੇਰਾ ਕੋਈ ਮ- ਦੋ ਜਵਾਈ ਆ ਭਾਜੀ।
ਕਿੰਨੇ ਜਵਾਈ ਉਹਨਾਂ ਦੇ? ਦੋਨੇ ਆਏ ਦੇ ਸੀ?
ਹਾਂਜੀ ਹਾਂਜੀ।
ਕੀ ਨਾਮ ਉਹਨਾਂ ਦਾ?
ਇੱਕ ਦਾ ਨਾਂ ਭਾਜੀ ਨਿੱਕਾ ਨਿੱਕਾ ਕਹਿੰਦੇ ਆ ਇੱਕ ਨੂੰ, ਇੱਕ ਦਾ ਨਾਂ ਉਹ ਵੱਡਾ ਜਵਾਈ ਆ, ਉਹਦਾ ਪਤਾ ਨੀ ਨਾਂ ਦਾ ਨਹੀਂ ਮੈਨੂੰ ਪਤਾ।
ਕਿਹੜਾ ਪਿੰਡ ਆ ਉਹਨਾਂ ਦਾ?
ਪਿੰਡ ਭਾਜੀ ਆ ਤਕਾਲੇ ਲਾਗੇ ਪਿੰਡ ਆ ਉਹਨਾਂ ਦਾ।
ਉਹ ਭੂਏ ਚਾੜਦੇ, ਉਹ ਕੰਮ ਲੱਗੇ ਦੇ ਆ। ਮੈਂ ਕਿਹਾ, ਕਾਕਾ, ਤੇਰਾ ਕੋਈ ਮਤਲਬ ਨਹੀਂ ਬੋਲਣ ਦਾ।
ਜਿਹੜਾ ਪੇਸ਼ੈਂਟ ਸੀਗਾ, ਜਦੋਂ ਸਾਡੇ ਕੋਲ ਲਿਆਇਆ ਗਿਆ, ਉਹ ਆਲਰੇਡੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਪੇਸ਼ੈਂਟਸ ਦੇ ਅਟੈਂਡੈਂਟ ਵੱਲੋਂ ਦੱਸਿਆ ਗਿਆ ਕਿ ਉਹਨਾਂ ਨਾਲ ਝਗੜਾ ਹੋਇਆ ਹੈ, ਪਰ ਆਪਾਂ ਨਹੀਂ ਦੱਸ ਸਕਦੇ ਹੈਗੇ। ਆਪਾਂ ਉਹਦੇ ਹਿਸਾਬ ਨਾਲ ਉਹਦੀ ਪੁਲਿਸ ਇਨਫੋਰਮੇਸ਼ਨ ਭੇਜਤੀ ਹੋਈ ਹੈ ਧਾਰੀਵਾਲ ਥਾਣੇ ਨੂੰ, ਕਿਉਂਕਿ ਜਾਪੋਵਾਲ ਦੇ ਸੀਗੇ ਉਹ। ਤੇ ਬਾਕੀ ਪੇ ਪੇਸ਼ੈਂਟ ਦਾ ਨਾਮ ਸੀਗਾ ਕ੍ਰਿਸ਼ਨਾ ਦੇਵੀ, ਸੱਠ ਸਾਲ ਉਮਰ ਸੀਗੀ ਉਹਨਾਂ ਦੀ, ਜਾਪੋਵਾਲ ਪਿੰਡ ਦੇ ਰਹਿਣ ਵਾਲੇ ਸੀਗੇ ਤੇ ਉਹਨਾਂ ਦੀ ਬਾਡੀ ਨੂੰ ਆਪਾਂ ਮੋਰਚਰੀ 'ਚ ਸ਼ਿਫਟ ਕਰਾ ਦਿੱਤਾ ਹੈ।
ਕੀ ਨਾਮ ਸੀਗਾ ਉਹਨਾਂ ਦਾ? ਜੀ।